ਜਲੰਧਰ ਸ਼ਹਿਰ 'ਚ ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਤਾਜ਼ਾ ਮਾਮਲਾ ਜਲੰਧਰ ਦੇ ਲੰਮਾ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੀਤੀ ਰਾਤ ਚੋਰ ਸ਼ਿਵ ਮੰਦਿਰ 'ਚ ਮੰਦਿਰ ਦੀਆਂ ਗੋਲਕਾਂ ਨੂੰ ਨਿਸ਼ਾਨਾ ਬਣਾ ਕੇ ਹਜ਼ਾਰਾਂ ਦੀ ਨਕਦੀ ਤੇ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਗਿਆ। ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ ਹੈ। ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਬਾਬਤ ਮੰਦਿਰ ਕਮੇਟੀ ਦੇ ਪ੍ਰਧਾਨ ਅਤੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਸਾਂਝੀ ਕੀਤੀ। ਜਲੰਧਰ ਤੋਂ ਸੁਖਵਿੰਦਰ ਬੱਗਾ ਦੀ ਰਿਪੋਰਟ।
ਕੀ ਹੈਗਾ ਜਿਹੜਾ ਚੋਰੀ ਹੋਈ ਅੱਜ?
ਅੱਜ ਸ਼ਿਵ ਮੰਦਰ ਲੰਮਾ ਪਿੰਡ ਵਿੱਚ ਰਾਤੀ ਤਕਰੀਬਨ 1:30 ਵਜੇ ਤੋਂ ਲੱਗ ਕੇ 2 ਵਜੇ ਤੱਕ ਚੋਰੀ ਹੋਈ ਹੈ ਜੀ। ਸਾਰੇ ਗੱਲੇ ਭੰਨ ਲਏ ਗਏ ਆ ਔਰ ਗੱਲੇ ਭੰਨ ਕੇ ਚੋਰ ਸਿੰਗਲ ਆਇਆ ਸੀ, ਇੱਕ ਇਕੱਲਾ ਚੋਰ ਸੀਗਾ, ਸੱਬਲਾਂ ਲੈ ਕੇ ਆਇਆ, ਕੈਮਰਿਆਂ 'ਚ ਨਜ਼ਰ ਆ ਰਿਹਾ। ਜਦੋਂ ਵਾਪਸ ਗਿਆ ਤਾਂ ਉਹਦੇ ਹੱਥ 'ਚ ਥੈਲਾ ਵਾਹਵਾ ਭਰਿਆ ਸੀ ਭਾਰਾ। ਤੇ ਸਾਡਾ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਜਿਹੜੀਆਂ ਰੋਜ਼ ਘਰਾਂ 'ਚ ਚੋਰੀਆਂ ਹੋ ਰਹੀਆਂ, ਰੋਜ਼ ਡਾਕੇ ਹੋਏ ਪਏ, ਨੁਕਸਾਨ ਹੋ ਰਿਹਾ, ਇਹਨੂੰ ਦੇਖ ਕਵਰ ਕੀਤਾ ਜਾਵੇ ਔਰ ਜਿਹੜੇ ਚੋਰੀਆਂ ਕਰਦੇ ਉਹਨਾਂ ਨੂੰ ਨੱਥ ਪਾਈ ਜਾਵੇ। ਔਰ ਨਸ਼ੇ ਵਾਲਿਆਂ ਦੇ ਕਰਕੇ ਸਾਰਾ ਕੰਮ ਹੋ ਰਿਹਾ, ਨਸ਼ੇ ਤੇ ਵੀ ਨਕੇਲ ਕੱਸੀ ਜਾਵੇ ਤਾਂ ਕਿ ਚੋਰੀਆਂ ਜਾਂ ਦਿਨਾਂ ਰੋਜ਼ ਹੋ ਰਹੀਆਂ ਮੰਦਰਾਂ 'ਚ, ਘਰਾਂ 'ਚ, ਦੁਕਾਨਾਂ 'ਚ, ਉਹ ਘਟ ਜਾਣ।
ਪਹਿਲਾਂ ਵੀ ਚੋਰੀ ਹੋਈ ਹੈ ਜੀ ਮੰਦਿਰ ਦੇ ਵਿੱਚ?
ਪਹਿਲਾਂ ਵੀ ਦੋ ਵਾਰੀ ਚੋਰੀ ਹੋਈ ਹੈ, ਚੌਥੀ ਚੋਰੀ ਆ ਜੀ। ਪਹਿਲੀ ਵਾਰੀ ਤੇ ਤਿੰਨ ਵਾਰੀ, ਜੇ ਤੀਜੀ ਚੋਰੀ ਉਹਦੇ ਚੋਰ ਫੜ ਲਏ ਸੀਗੇ। ਉਹ ਚੋਰ ਜਿਹੜੇ ਅਸੀਂ ਉਹਨਾਂ ਤੇ FIR ਕਰਾਈ ਹੈ, ਉਹ ਹੁਣ ਜੇਲ੍ਹ ਦੇ ਵਿੱਚ ਨੇ। ਹੁਣ ਚੌਥੀ ਵਾਰੀ ਹੁਣ 2 ਮਹੀਨੇ ਬਾਅਦ ਫੇਰ ਹੋ ਗਈ ਹੈ ਜੀ ਚੋਰੀ। ਆ ਜਨਮ ਅਸ਼ਟਮੀ, ਸਾਉਣ ਦਾ ਮਹੀਨਾ ਕਰਕੇ, ਜਨਮ ਅਸ਼ਟਮੀ ਕਰਕੇ ਗੱਲਿਆਂ 'ਚ ਕਾਫੀ ਜਨਤਾ ਨੇ ਸੇਵਾ ਪਾਈ ਸੀ, ਉਹ ਸੇਵਾ ਸਾਰੀ ਉਹ ਥੈਲਾ 'ਚ ਭਰ ਕੇ ਲੈ ਗਿਆ। ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹਦੇ ਉੱਤੇ ਜਲਦੀ ਜਲਦੀ ਚੋਰ ਪਕੜਿਆ ਜਾਵੇ ਔਰ ਸਮਾਜ ਨੂੰ ਇਹਨਾਂ ਚੋਰਾਂ ਤੋਂ ਰਹਿਤ ਦਵਾਈ ਜਾਵੇ।
ਸਰ, ਕੀ ਹੈਗਾ ਮਾਮਲਾ ਜਿਹੜਾ ਚੋਰੀ ਹੋਈ ਹੈ ਜੀ?
ਇਹ ਵੀਰ ਜੀ ਇਦਾਂ ਵੀ ਸਵੇਰੇ ਨਾ ਇੱਕ ਫੋਨ ਆਇਆ ਵੀ ਚੋਰੀ ਹੋਈ ਮੰਦਰ ਦੇ ਵਿੱਚ, ਤੇ ਇਹਦੀ ਸੀਸੀਟੀਵੀ ਫੁਟੇਜ ਆਈ ਆ ਤੇ ਆਪਾਂ ਜੋ ਵੀ ਆ ਅਗਲੀ ਕਾਰਵਾਈ ਆਪਾਂ ਤਫਤੀਸ਼ ਕਰ ਰਹੇ ਹਾਂ।
ਤੇ ਸਰ, ਕਿੰਨੇ ਬੰਦੇ ਆਏ ਸੀ ਜਿਹੜੇ ਚੋਰੀ ਕਰਨ ਆਏ?
ਇੱਕ ਹੀ ਬੰਦਾ ਸੀਸੀਟੀਵੀ ਫੁਟੇਜ ਅਨੁਸਾਰ।
ਪਤਾ ਲੱਗਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਦੋ ਗੋਲਕਾਂ ਚੋਂ ਪੈਸੇ ਕੱਢ ਕੇ ਲੈ ਗਏ।